ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੋ ਮਿੱਤਰੋ, ਅੱਜ ਆਪਾਂ ਤੁਹਾਨੂੰ ਦਿਖਾਉਣੇ ਆਪਣੇ ਜਾਨਵਰ। ਲਿੱਬੜ ਕੇ ਬਹੁਤ ਖੁਸ਼ ਆ ਇਹ। ਓਏ ਜਿੰਮੀ, ਉਰੇ ਆ, ਥੱਲੇ ਆ, ਉਰੇ ਆ ਥੱਲੇ ਇੱਥੇ। ਮੈਕਸ ਆ ਚਲੀਏ। ਲੋ ਹੁਣ ਤੁਹਾਨੂੰ ਦਿਖਾਉਂਗਾ, ਇਹਨੂੰ ਕਹੂੰਗਾ ਮੈਂ ਅੰਦਰ ਚੱਲ, ਉਹ ਉੱਥੇ ਆ ਖੜ ਜੂ ਗੇਟ ਮੂਹਰੇ। ਚੱਲ ਚੱਲੀਏ ਅੰਦਰ, ਚੱਲ ਚੱਲ ਚੱਲੀਏ। ਆ ਲੈ ਚੱਕ, ਦੋਨੇ ਖੜ ਗਏ। ਇਹਨੂੰ ਤਾਂ ਆਪਾਂ ਬਾਹਰ ਹੀ ਰੱਖਦੇ ਆਂ, ਨਹੀਂ ਇਹਨੂੰ ਸੁਭਾਅ ਪੈ ਜੂ ਠੰਡੇ ਥਾਂ ਰਹਿਣ ਦਾ। ਇਹਨਾਂ ਨੂੰ ਤਾਂ ਸੁਭਾਅ ਪੈ ਗਿਆ। ਇਹ ਜਦੋਂ ਗਰਮੀ ਜਿਹੀ ਵਾਲੀ ਸੀ, ਚਾਰ ਕੁ ਦਿਨਾਂ ਨੂੰ ਏਸੀ 'ਚ ਬਾਲਿਆ, ਇੱਥੇ ਹੀ ਖੜੇ ਨੇ। ਚਲੋ ਚਲੋ ਅੰਦਰ ਚਲੋ, ਖੋਲੋ ਗੇਟ। ਚਲੋ ਆ ਜਾਓ ਫਿਰ, ਇੱਧਰ ਚੱਲਦੇ ਆ, ਆਜੋ। ਚਲੋ ਬਾਹਰ, ਚਲੋ ਬਾਹਰ, ਚਲੋ ਮੈਕਸ ਬਾਹਰ। ਚਲੋ ਫਿਰ ਅੰਦਰ ਚਲੋ, ਅੰਦਰ ਚਲੋ, ਅੰਦਰ ਚਲੋ, ਚਲੋ ਅੰਦਰ, ਅੰਦਰ। ਚੱਕੋ, ਉੱਥੇ ਖੜ ਜਾਣਗੇ। ਠੰਡ ਆ ਯਾਰ ਹੁਣ ਤਾਂ, ਬੱਦਲ ਆ ਬਾਹਰ, ਬੱਦਲ ਆਈ ਜਾਂਦਾ, ਤੁਸੀਂ ਅੰਦਰ ਕੀ ਕਰਨਾ। ਆਹ ਬਹੁਤ ਸ਼ੈਤਾਨ ਆ, ਇਹ ਕੋਈ ਚੀਜ਼ ਨਹੀਂ ਛੱਡਦੀ। ਆਹ ਪਿਆ ਵਾਈਪਰ, ਕਿੱਥੇ ਰੱਖਿਆ ਸੀ? ਆਹ ਮੇਰੀ ਚੱਪਲਾਂ ਪਈਆਂ। ਇਹ ਹੇਠ ਉੱਤਾ ਕਰ ਦਿੰਦੀ ਆ ਬਸ ਸਾਰੇ ਸਮਾਨ ਦਾ। ਇੱਧਰ ਆ ਗਏ ਆਪਣੇ ਜਾਨਵਰ। ਬਲਰ ਹੋ ਗਈ। ਇਹਦੀ ਵੀ ਆਪਾਂ ਕਰਨੀ ਆ ਸਫਾਈ ਯਾਰ। ਮਾੜਾ ਜਿਹਾ ਮੀਂਹ ਜਿਹਾ ਹਟਣ ਦੇ, ਫਿਰ ਕਰਦੇ ਆ ਸੈਟਿੰਗ ਇਹਦੀ ਵੀ। ਚਲੋ ਅੰਦਰ ਚਲੋ। ਚਲੋ ਚਲੋ ਅੰਦਰ, ਅੰਦਰ ਚਲੋ।
ਆ ਮਿੱਤਰੋ ਆਪਣਾ ਸਟੱਡ ਆ, ਕੇ ਸੀ ਰਜਿਸਟਰ ਹੈ, ਇਹ ਇੱਕ ਸ਼ੋਅ ਜਿੱਤਿਆ ਹੋਇਆ। ਤੇ ਮੀਟਿੰਗ ਲਈ ਜੇ ਕਿਸੇ ਵੀਰ ਨੇ ਕੁੱਤੀ ਲੈ ਕੇ ਆਉਣੀ ਵੀ ਆਪਣਾ ਕਰ ਲੈ ਸੰਪਰਕ, ਵਧੀਆ ਰੇਟ 'ਤੇ ਛੱਡਦੇ ਆਪਾਂ। ਇਹਦੇ ਵੀ ਆਪਣੇ ਕੋਲ ਕਾਗਜ਼ ਪੱਤਰ ਹੈਗੇ ਸਾਰੇ ਅਤੇ ਉਹਦੇ ਵੀ ਹੈਗੇ ਆ। ਉਹਨੂੰ ਆਪਾਂ ਬਸ ਪੰਦਰਾਂ ਵੀਹ ਦਿਨਾਂ ਤੱਕ ਇਹਨੂੰ ਟ੍ਰੇਨ ਟਰੂਨਿੰਗ ਦਵਾਵਾਂਗੇ, ਸ਼ੋਆਂ ਛਾਂ 'ਚ ਲੈ ਕੇ ਚੱਲਾਂਗੇ ਇਹਨੂੰ ਐਤਕੀ, ਦੇਖਦੇ ਹਾਂ। ਤਾਂ ਹੀ ਇਹਨੂੰ ਆਪਾਂ ਮਾੜਾ ਜਿਹਾ ਗਰਮੀ 'ਚ ਵੱਧ ਹੀ ਰੱਖਦੇ, ਬਾਹਰ ਹੀ ਰੱਖਦੇ ਹਾਂ ਇਹਨੂੰ, ਅੰਦਰ ਵਾੜਿਆ ਨਹੀਂ ਮੈਂ ਕਦੇ। ਮੁੜ ਕੇ ਨਾ ਸਿਆਲਾਂ 'ਚ ਜੇ ਆਪਾਂ ਹੁਣ ਇਹਨੂੰ ਠੰਡੇ ਥਾਂ ਬਾਈ ਰੱਖਿਆ, ਸਿਆਲਾਂ 'ਚ ਉਹ ਗੱਲ ਨਹੀਂ ਬਣਦੀ। ਇਹਨੂੰ ਤਾਂ ਜਮਾਂ ਰਾੜਤ ਆਈ ਤੀ ਗਰਮੀਆਂ 'ਚ। ਡੇਜ਼ੀ, ਓ ਡੇਜ਼ੀ, ਚੈਨ ਕਿੱਥੇ ਸੁੱਟ ਤੀ ਤੂੰ ਆਪਦੇ ਗਲ ਵਾਲੀ? ਓਏ ਉਰੇ ਯਾਰ ਤੂੰ ਲੈ ਯਾਰ, ਉਰੇ ਆ। ਚੱਲ ਫਿਰ ਅੰਦਰ ਚੱਲ, ਉੱਥੇ ਚੱਲ, ਪਿੰਜਰੇ ਚੱਲ, ਚੱਲ ਪਿੰਜਰੇ 'ਚ ਉੱਥੇ, ਚਲੋ ਪਿੰਜਰੇ 'ਚ। ਉਰੇ ਆ ਇੱਧਰ, ਉਰੇ ਆ, ਮੰਜੇ ਤੇ ਆ, ਉਰੇ ਆ, ਇੱਥੇ ਬੈਠ, ਬੈਠੋ ਮੰਜੇ ਤੇ। ਬਹੁਤ ਸਿਆਣੀ ਨਸਲ ਹੁੰਦੀ ਹੈ। ਬਹਿ ਜਾ ਇੱਥੇ, ਬਹਿ ਜਾ। ਚੱਲ ਤੂੰ ਵੀ ਚੱਲ, ਤੂੰ ਵੀ ਚੱਲ ਪੁੱਤ ਮੰਜੇ ਤੇ, ਚੱਲ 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 ਚੱਲ, ਬੈਠ ਤਾਂ, ਬਹਿ ਜਾ, ਚੱਲ ਇੱਥੇ ਇੱਥੇ। ਇਹ ਮਾੜੀ ਘੱਟ ਸੁਣਦੀ ਆਪਣੀ, ਦੂਜੇ ਵਧੀਆ ਸੁਣਦੇ। ਚੱਲ ਤਾਂ, ਚੱਲ ਤਾਂ, ਬਹਿ ਜਾ ਇੱਥੇ, ਚੱਲ ਅੰਦਰ ਓਏ ਮੈਕਸ, ਚੱਲ ਅੰਦਰ। ਆਹ ਆਪਾਂ ਨਿੱਕੀ ਜਿਹੀ ਲਿਆਂਦੀ ਸੀ, ਆਹ ਆਪਾਂ ਵੱਡੀ ਵੱਡੀ ਲਿਆਂਦੀ ਆ, ਉਹ ਵੀ ਆਪਾਂ ਹੁਣੀ ਲਿਆਂਦਾ ਵੱਡਾ। ਇਹ ਤੇ ਚੱਲ ਆਪਾਂ ਇਹਨਾਂ ਦਾ ਇੱਥੇ ਡੰਗ ਸਾਰਤਾ। ਚਲ ਗੰਦ ਗੁੰਦ ਤਾਂ ਪੈਂਦੇ ਹੀ ਆ, ਚੱਲ ਯਾਰ ਜਦੋਂ ਆਪਾਂ ਨੇ ਜਾਨਵਰ ਰੱਖੇ ਹੀ ਆ ਫਿਰ ਗੰਦ ਗੁੰਦ ਨਹੀਂ ਵੇਖੀਦਾ। ਅਤੇ ਗਾਹਾਂ ਨੂੰ ਆਪਾਂ ਰੱਬ ਰੱਖੇ ਸੁੱਖ ਬਸ ਵੀ ਪਾਉਣੇ ਆ ਇਹਨਾਂ ਵਾਸਤੇ ਵਧੀਆ ਚੰਗਾ ਕਮਰਾ ਪਾਵਾਂਗੇ। ਨਾਲੇ ਆਹ ਮੂਹਰੇ ਘਾਹ ਘੂਹ ਦੇ ਜਾਲੀ ਲਵਾ ਦਾਂਗੇ। ਇੱਥੇ ਵੀ ਮਿਸਤਰੀ ਲੱਗੂਗਾ ਘੇਰਾ ਹੁਣ ਹੱਥ ਮਾੜਾ ਜਿਹਾ ਤੰਗ ਜਿਹਾ ਸੀਗਾ, ਇੱਥੇ ਲਾ ਕੇ ਨਾ ਪਾਸੇ ਆਸੇ ਸਾਰੇ ਚਾਰ ਦੀਵਾਰੀ ਉਹ ਕਰਕੇ ਜਾਲੀ ਜੂਲੀ ਲਵਾ ਦਾਂਗੇ, ਨਹੀਂ ਤਾਂ ਐਂ ਬਾਹਲਾ ਪੱਟਦੇ ਆ ਰੇਤਾ ਰੂਤਾ ਜਿਹਾ ਯਾਰ। ਪਾਸੇ ਸਾਈਡਾਂ 'ਤੇ ਫਰਸ਼ ਲਵਾ ਕੇ ਮੂਹਰੇ ਜਾਲੀ ਲਵਾ ਦਾਂਗੇ, ਇਹ ਤਾਂ ਛੱਡ ਦਿਆ ਕਰਾਂਗੇ ਸਿਆਲਾਂ 'ਚ। ਤੇ ਗਰਮੀ ਤਾਂ ਆਪਾਂ ਕੱਢ ਲਈ ਔਖੇ ਸੌਖੇ ਨੇ। ਉਹ ਖੜਾ, ਹਾਂ ਚੱਲ ਉੱਧਰ ਚੱਲ, ਆਇਆ ਪੁੱਤ।
ਆਜੋ ਬਾਹਰ ਚੱਲੀਏ, ਚਲੋ ਬਾਹਰ, ਚਲੋ ਬਾਹਰ, ਬਾਹਰ ਚਲੋ ਬਾਹਰ। ਚਲੋ ਚਲੋ ਫਿਰ ਅੰਦਰ ਚਲੋ, ਉਧਰ ਅੰਦਰ, ਅੰਦਰ ਚਲੋ, ਚਲੋ ਅੰਦਰ। ਚੱਕ ਆਹ ਵਾਲੀ ਚੰਦਰੀ ਆ ਇਹ, ਆਪਣੇ ਘੱਟੋ ਘੱਟ ਨਾ ਵਾਲੇ ਚਾਰ ਤਿੰਨ ਤਿੰਨ ਚੂਚੇ ਤਿੰਨ ਇੱਕ ਦਿਨ ਕੱਢ ਲਏ ਸੀਗੇ ਤੇ ਇੱਕ ਇੱਕ ਦਿਨ ਕੱਢ ਲਏ, ਚਾਰ ਚੂਚੇ ਖਾ ਗਈ ਇਹ। ਖਾਧੇ ਵੀ ਨਹੀਂ ਚੂਚਾ ਤੇ ਇੱਕ ਹੀ ਖਾਧਾ, ਮਾਰ ਵਾਲੇ ਦੋ ਮਾਰਤੇ ਕੰਜਰ ਦੇ ਨੇ। ਉਹ ਥੋੜ੍ਹੀ ਜਾਲੀ ਪਾਟ ਗਈ ਸੀ ਉੱਥੋਂ ਦੀ, ਆਪਣੇ ਚੂਚੇ ਆ ਗਏ ਬਾਹਰ ਤੇ ਇਹਨਾਂ ਨੇ ਲਪੇਟ ਤੀ। ਆਹ ਨਹੀਂ ਕੁਛ ਕਹਿੰਦੀ ਹਾਲੇ ਇਹਨੂੰ, ਭਲਾ ਮੈਂ ਅੰਦਰ ਵੜਦਾ ਵੀ ਨਹੀਂ ਕੁਛ ਕਹਿੰਦੀ। ਇਹਨੇ ਉਹਦੇ ਮਾਰ ਕੇ ਦੇ ਦੇ ਵਿਚਾਰੀ, ਇਹ ਚੱਟੀ ਜਾਵੇ ਬੈਠੀ। ਚਲੋ ਓਏ, ਚਲੋ ਖੇਡੋ। ਡੇਜ਼ੀ ਓਏ, ਆਇਆ ਪੁੱਤ, ਆਇਆ ਉਰੇ, ਉਰੇ, ਉਰੇ ਆ ਜਾ। ਜਿੰਮੀ, ਇਹਨਾਂ ਨੂੰ ਕਿੰਨਾ ਨਮਾ ਦੇ, ਇਹਨਾਂ ਨੇ ਨਾਲ ਦੇ ਨਾਲ ਲਿਟ ਜਾਣਾ। ਆਹ ਸੀ ਵਧੀਆ, ਮੈਂ ਕੰਘਾ ਕੁੰਘਾ ਮਾਰਿਆ ਸੀ ਕੱਲ੍ਹ ਇਹਨਾਂ ਦੇ ਆਸ ਵਿੱਚ। ਆਹ ਤਾਂ ਦੋਨੇ ਆਪਸ ਵਿੱਚ ਹੀ ਲੜੀ ਜਾਂਦੇ ਰਹਿੰਦੀਆਂ। ਇਹ ਹਲੇ ਇਹ ਨਹੀਂ ਲੜਦਾ ਹਲੇ, ਇਹਨਾਂ ਇਹਨਾਂ ਨਾਲ ਘੁਲਦਾ ਨਹੀਂ ਇਹਨਾਂ, ਇਹ ਪਾਸੇ ਪਾਸੇ ਹੀ ਰਹਿੰਦਾ। ਕਰੋ ਦਰਸ਼ਨ। ਬਾਕੀ ਆਪਣਾ ਮਿੱਤਰੋ ਪੇਜ ਆਪਣੇ ਇੰਸਟਾਗ੍ਰਾਮ 'ਤੇ ਚੂਚਿਆਂ ਦਾ ਪੇਜ ਆਪਣਾ ਅੱਡਾ ਤੇ ਜਾਣਾ, ਇਹਨਾਂ ਦਾ ਅੱਡਾ ਆਪਣਾ, ਇਹਨਾਂ ਦਾ ਹੈਗਾ ਆਪਣੇ daisy__kennel ਦੇ ਨਾਂ 'ਤੇ, ਅਤੇ ਚੂਚਿਆਂ ਦਾ ਆਪਣਾ ਹੈਗਾ Chahal poultry.bathinda ਦੇ ਨਾਂ 'ਤੇ। ਆਪ ਨੂੰ ਕਰ ਲਿਆ ਕਰੋ ਉੱਧਰ ਫੋਲੋ ਕਰ ਲਿਓ। ਅਤੇ ਚੂਚਿਆਂ ਦੇ ਰਿਗਾਰਡਿੰਗ ਜੇ ਆਪਾਂ ਨੂੰ ਕੋਈ ਵੀ ਕਿਸੇ ਭਰਾ ਨੂੰ ਜਾਣਕਾਰੀ ਚਾਹੀਦੀ ਹੈ, ਉਹ ਆਪਣੇ ਨਾਲ ਗੱਲ ਕਰ ਸਕਦਾ।
ਇਹ ਆਪਾਂ ਚੱਲ ਵਿਹਲੇ ਸੀ, ਮੈਂ ਕਿਹਾ ਚੱਲ ਆਪਾਂ ਵੀਡੀਓ ਬਣਾ ਲਈਏ। ਵੀਡੀਓ ਪੈਂਦੀ ਰਹੇ YouTube 'ਤੇ ਫੇਰ ਹੀ ਵੀਡੀਓ ਚੱਲਦੀ ਹੈ, ਨਹੀਂ ਤਾਂ ਉਹ ਪਹਿਲਾਂ ਆਪਾਂ ਚੂਚਿਆਂ ਦੀ ਪਾਈ ਸੀ, ਪੱਚੀ ਦਿਨਾਂ ਬਾਅਦ ਪਾਈ ਹੈ ਕੱਲ੍ਹ ਆਪਾਂ। ਅਤੇ ਇਹਨਾਂ ਨਾਲ ਬਸ ਐਕਟਿਵ ਜਿਹਾ ਰਹਿਣਾ ਪੈਂਦਾ। ਆਹ ਡੱਡ ਖਾਣੀ ਆ, ਡੱਡ ਨਹੀਂ ਛੱਡਦੀ ਕੋਈ ਵੀ। ਆਹ ਆਹ ਪਈ ਆ ਮਧੋਲੀ, ਇਹਦੇ ਮੂਹਰ ਦੀ ਡੱਡ ਟੱਪ ਜੇ, ਕਾਟੋ ਟੱਪ ਜੇ, ਡੱਡ ਤਾਂ ਨੇ ਕੋਈ ਛੱਡੀ ਨਹੀਂ ਮੈਨੂੰ ਲੱਗਦਾ ਯਾਰ। ਬਾਕੀ ਬਈ ਧੰਨਵਾਦ ਸਾਰਿਆਂ ਦਾ ਜਿਹੜੇ ਆਪਣੇ ਚੈਨਲ 'ਤੇ ਨਵੇਂ ਭਰਾ ਆਏ ਆ ਜਾਂ ਆਪਣੇ ਸਬਸਕ੍ਰਾਈਬ ਕਰਿਆ ਜਿਨ੍ਹਾਂ ਨੇ ਭਰਾਵਾਂ ਨੇ, ਸਾਰਿਆਂ ਦਾ ਧੰਨਵਾਦ। ਅਤੇ ਆਪਾਂ ਨੂੰ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਵੀਡੀਓ ਲੈ ਕੇ ਆਪਾਂ ਆਉਂਦੇ ਰਵਾਂਗੇ ਅਤੇ ਬੱਚਿਆਂ ਦੀ ਵੀਡੀਓ ਵੀ ਬਣਾਵਾਂਗੇ ਆਪਾਂ ਇੱਕ ਦਿਨ ਤੱਕ। ਹਲੇ ਯਾਰ ਨਾ ਮੌਸਮ ਸਹੀ ਨਹੀਂ ਗਾ, ਨਾ ਆਪਾਂ ਬਾਹਰ ਛੱਡ ਸਕਦੇ ਹਾਂ। ਬਾਹਰ ਅੱਗੇ ਛੱਡ ਲੈਂਦਾ ਸੀ, ਹੁਣ ਨਾ ਤਾਂ ਹੁਣ ਤਾਂ ਇਹਨਾਂ ਤੋਂ ਡਰਦੇ ਨਹੀਂ ਛੱਡਦਾ ਮੈਂ। ਅਤੇ ਬਾਕੀ ਹਲੇ ਅੰਦਰ ਹੋ ਗਿਆ ਸੀਗਾ, ਇੱਕ ਦਿਨ ਬਾਛੜ ਜਿਹੀ ਵਗ ਗਈ ਇੱਕ ਪਾਸੇ ਦੀ, ਉਹਦੇ ਕਰਕੇ ਹੁਣ ਆਪਾਂ ਬਸ ਵੀ ਧੁੱਪ ਜਿਹੀ ਲੱਗਣ ਦੋ, ਕਰਦੇ ਹਾਂ ਅੰਦਰ ਸੈਟਿੰਗ ਅਤੇ ਗਰੇਟ ਗਰੂਟ ਰੱਖਦੇ ਹਾਂ ਵਧੀਆ, ਉਹਨਾਂ ਦੇ ਆਂਡਿਆਂ ਉਂਡਿਆਂ ਵਾਸਤੇ ਜਗ੍ਹਾ ਬਣਾ ਬਣੂ ਕੇ ਵਧੀਆ ਐ ਪ੍ਰੋਪਰ ਸੈੱਟ ਕਰਕੇ ਫੇਰ ਤੁਹਾਨੂੰ ਆਪਾਂ ਅੰਦਰ ਦੀ ਵੀਡੀਓ ਦਿਖਾਵਾਂਗੇ ਆਪਣੇ ਫਾਰਮ ਦੀ। ਅਤੇ ਨਾਲੇ ਆਪਾਂ ਬੱਚੇ ਅੱਡ ਕਰਨੇ ਆ, ਬਲੈਕ ਆਸਟਰਲਾਬ ਆਪਾਂ ਅੱਡ ਕਰ ਦਿੰਦੇ, ਦੂਜੇ ਆਪਾਂ ਅੱਡ ਕਰ ਦਿੰਦੇ ਹਾਂ। ਵਧੀਆ ਫਿਰ ਪਤਾ ਲੱਗਦਾ ਰਹਿੰਦਾ, ਤੱਤ ਕੱਢੇ ਜਾਂਦੇ ਨੇ ਨਾਲ ਵੀ ਕਿਹੜਾ ਜਾਨਵਰ ਜਾਨਵਰ ਆਪਣੇ ਕੋਲ ਦੋਨੇ ਬਰਾਬਰ ਹੀ ਆ। ਹੋ ਸਕਦਾ ਚੱਲ ਵਿੱਚ ਆਪਣੇ ਦਸ ਪੰਦਰਾਂ ਕੁ ਜਾਨਵਰ ਮਰੇ ਹੈਗੇ, ਉਹ ਚੱਲ ਆਪਾਂ ਵੇਖ ਲਾਂਗੇ। ਊਂ ਆਪਾਂ ਡੇਢ ਡੇਢ ਸੌ ਜਾਨਵਰ ਦੋਨੇ, ਆਪਾਂ ਡੇਢ ਡੇਢ ਸੌ ਜਾਨਵਰ ਆਪਣੇ ਕੋਲ। ਅਤੇ ਬਾਕੀ ਜੇ ਕਿਸੇ ਭਰਾ ਨੂੰ ਚਾਹੀਦੀ ਹੈ, ਪਹਿਲ ਦੇ ਆਧਾਰ 'ਤੇ ਆਪਾਂ ਨੰਬਰ ਫੋਨ ਚੱਕਾਂਗੇ, ਕੋਈ ਆਪਣਾ ਉਹ ਕੰਮ ਨਹੀਂ ਗਾ ਵੀ ਫੋਨ ਹੀ ਚੱਕਦੇ। ਬਾਕੀ ਕਰ ਲਿਓ ਕੰਟੈਕਟ ਅਤੇ ਚੂਚਿਆਂ ਬਾਰੇ ਕੋਈ ਜਾਣਕਾਰੀ ਲੈਣੀ ਹੈ, ਜਿੰਨੀ ਕੁ ਆਪਾਂ ਨੂੰ ਹੈਗੀ ਆਪਾਂ ਉਨੀ ਕੁ ਜ਼ਰੂਰ ਦੇਵਾਂਗੇ, ਕਿਉਂਕਿ ਆਪਾਂ ਬਈ ਸਿੱਖ ਕੇ ਕੰਮ ਕੋਈ ਨਹੀਂ ਕੀਤਾ। ਪਤਾ ਜਿਵੇਂ ਜਿਵੇਂ ਕੰਮ ਕੀਤਾ ਪਹਿਲਾਂ ਆਪਾਂ ਉਵੇਂ ਉਵੇਂ ਸਿੱਖੀ ਜਾਂਦੇ ਹਾਂ, ਜਾਂ ਜਿਹੜਾ ਵਾਇਰਸ ਵੂਰਸ ਕੋਈ ਆਇਆ ਗਾ ਉਹ ਆਪਾਂ ਉਵੇਂ ਪਤਾ ਲੱਗੀ ਜਾਂਦਾ ਯਾਰ। ਬਾਕੀ ਥੋੜ੍ਹਾ ਸਾਫ਼ ਸਫਾਈ ਜਿਹੀ ਕਰਨੀ ਹੈ ਵਿਹੜੇ 'ਚ ਯਾਰ।
ਫਿਲਹਾਲ ਆਪਣਾ ਜਾਨਵਰ ਇੱਕ ਨੰਬਰ ਆ, ਕੋਈ ਛਿੱਕ ਨਹੀਂ, ਕੋਈ ਢਿੱਲਾ ਨਹੀਂ। ਮਸਾਂ ਕੀਤੇ ਆ, ਮਸਾਂ ਲੀਹ 'ਤੇ ਲੈ ਕੇ ਆਇਆ ਇਹਨਾਂ ਨੂੰ, ਕਿਉਂਕਿ ਚਾਰ ਪੰਜ ਦਿਨਾਂ ਦੇ ਸੀ ਜਿੱਦਾਂ ਇਹਨਾਂ ਨੂੰ ਸੀ ਆਰ ਡੀ ਹੋ ਗਈ ਸੀ, ਉਦੋਂ ਹੀ ਆਪਣੇ ਜਾਨਵਰ ਮਰਿਆ। ਉਦੋਂ ਬਾਅਦ 'ਚ ਕੋਈ ਨਹੀਂ ਮਰਿਆ। ਉਦੋਂ ਬਾਅਦ ਤਾਂ ਬਸ ਕੁੱਤਿਆਂ ਨੇ ਦੋ ਤਿੰਨ ਠੋਕੇ, ਦੋ ਤਿੰਨ ਉਹ ਕੀਤੇ ਆ। ਚਲੋ ਬਾਕੀ ਬਈ ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ, ਸਾਡੀ ਵੀਡੀਓ ਵੇਖਦੇ ਰਹੋ, ਚੈਨਲ ਸਬਸਕ੍ਰਾਈਬ ਕਰਦੇ ਰਹੋ ਅਤੇ ਆਪਣਾ ਇੰਸਟਾਗ੍ਰਾਮ 'ਤੇ ਵੀ ਪੇਜ ਆ, ਸਬਸਕ੍ਰਾਈਬ ਕਰ ਲਿਓ ਆਪਣਾ। ਦੁਬਾਰੇ ਫੇਰ ਦੱਸ ਦਿੰਦਾ, ਇੱਕ ਤਾਂ ਆਪਣਾ Chahal poultry ਬਠਿੰਡਾ ਦੇ ਨਾਂ 'ਤੇ ਆ, ਇੱਕ ਆਪਣਾ daisy kennel ਕੈਨਲ ਦੇ ਨਾਂ 'ਤੇ ਆ। ਓਕੇ ਜੀ ਸਾਰਾ ਧੰਨਵਾਦ। ਚੱਲ ਅੰਦਰ ਚੱਲੀਏ, ਚੱਲ।